ਸ਼ੰਭੂ ਬਾਰਡਰ ਤੇ ਜ਼ਖਮੀ ਹੋਏ ਨੇ। ਹਰਿਆਣਾ ਸਰਕਾਰ ਤੇ ਇਸ ਮੌਕੇ ਤੇ ਨਿਸ਼ਾਨੇ ਵੀ ਸਾਧੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ। ਉਹਨਾਂ ਕਿਹਾ ਕਿ ਕਿਸਾਨਾਂ ਤੇ ਤਸ਼ੱਦਦ ਬੰਦ ਕੀਤਾ ਜਾਏ। ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੇ ਵੀ ਉਹਨਾਂ ਨੇ ਸਵਾਲ ਚੁੱਕੇ। ਸੋ ਇੱਕ ਪਾਸੇ ਸ਼ੰਭੂ ਬਾਰਡਰ ਤੇ ਲਗਾਤਾਰ ਕਿਸਾਨ ਡਟੇ ਹੋਏ ਨੇ, ਉੱਥੇ ਹੀ ਬੀਤੇ ਦਿਨ ਇੱਕ ਵਾਰ ਫੇਰ ਤੋਂ ਤਣਾਅ ਦੇਖਣ ਨੂੰ ਮਿਲਿਆ ਔਰ ਜੰਮ ਕੇ ਤੇ ਹੰਝੂ ਗੈਸ ਦੇ ਗੋਲਿਆਂ ਦਾ ਇਸਤੇਮਾਲ ਹੋਇਆ, ਜਿਸ ਵਿੱਚ ਕਈ ਕਿਸਾਨ ਇੱਕ ਵਾਰ ਫਿਰ ਤੋਂ ਜ਼ਖਮੀ ਹੋਏ। ਸਾਡੇ ਨਾਲ ਖਨੌਰੀ ਤੋਂ ਗੁਰਦਰਸ਼ਨ ਵੀ ਬਣੇ ਹੋਏ ਨੇ ਤੇ ਰਵਿੰਦਰ ਮੀਤ ਸ਼ੰਭੂ ਬਾਰਡਰ ਤੋਂ ਬਣੇ ਹੋਏ ਨੇ। ਇੱਕ ਵਾਰ ਫਿਰ ਰਵਿੰਦਰ ਮੀਤ ਕੋਲ ਚਲਦੇ ਹਾਂ। ਰਵਿੰਦਰ, ਜਿਸ ਤਰ੍ਹਾਂ ਦੇ ਨਾਲ ਬੀਤੇ ਦਿਨ ਖਾਸਾ ਤਣਾਅ ਇੱਕ ਵਾਰ ਫਿਰ ਤੋਂ ਔਰ ਕਈ ਜਿਹੜੇ ਕਿਸਾਨ ਫਿਰ ਤੋਂ ਜ਼ਖਮੀ ਹੋਏ, ਹਾਲਾਂਕਿ ਅੱਜ ਨਜ਼ਰਾਂ ਸਭ ਦੀਆਂ ਨੇ ਕਿ ਜਿਹੜੀ ਸ਼ਾਮ ਮੀਟਿੰਗ ਹੋਣ ਵਾਲੀ ਹੈ ਉਸ ਵਿੱਚ ਕਿਸ ਮਾਹੌਲ ਦੇ ਵਿੱਚ ਗੱਲ ਹੁੰਦੀ ਹੈ, ਕੀ ਕੁਝ ਫੈਸਲੇ ਜਾਂ ਕੋਈ ਹੁੰਦੇ ਨੇ, ਸਹਿਮਤੀ ਬਣਦੀ, ਲੇਕਿਨ ਇਸ ਵੇਲੇ ਕੀ ਕੁਝ ਸੈਂਟੀਮੈਂਟ ਨਜ਼ਰ ਆ ਰਿਹਾ ਹੈ, ਕੀ ਕੁਝ ਕਿਸਾਨਾਂ ਦਾ ਕਹਿਣਾ ਹੈ ਜੋ ਬੀਤੇ 2 ਦਿਨ ਤੋਂ ਲਗਾਤਾਰ ਹੋ ਰਿਹਾ? ਸੋ ਐਸੇ ਕੋਸ਼ਿਸ਼ ਕਰਦੇ ਰਵਿੰਦਰ ਦੇ ਨਾਲ ਅਸੀਂ ਗੱਲ ਕਰੀਏ, ਲੇਕਿਨ ਤਸਵੀਰਾਂ ਤੁਹਾਨੂੰ ਲਗਾਤਾਰ ਵਿਖਾ ਰਹੇ ਹਾਂ ਕਿਸ ਕਦਰ ਇਹ ਬੀਤੇ ਦਿਨ ਵੀ ਵੱਡਾ ਇਕੱਠ ਹੋਇਆ ਸੀਗਾ ਔਰ ਤਮਾਮ ਜਿਹੜੇ ਮੀਡੀਆ ਕਰਮੀ ਵੀ ਇੱਥੇ। ਔਰ ਰਵਿੰਦਰ ਇੱਕ ਵਾਰ ਫਿਰ ਜੁੜ ਚੁੱਕੇ ਨੇ। ਰਵਿੰਦਰ, ਇਸ ਵੇਲੇ ਦੀ ਕੀ ਕੁਝ ਹੁਣ ਤਸਵੀਰ, ਕੀ ਕੁਝ ਕਿਸਾਨਾਂ ਦਾ ਕਹਿਣਾ ਹੈ? ਹਾਲਾਂਕਿ ਅੱਜ ਸ਼ਾਮ ਮੀਟਿੰਗ ਹੈ ਜਿਸ ਤੇ ਕਿ ਸਭ ਦੀ ਨਜ਼ਰ ਹੈ, ਲੇਕਿਨ ਇਸ ਵਿਚਕਾਰ ਇੱਥੇ ਦਾ ਮਾਹੌਲ ਕਿਸ ਤਰ੍ਹਾਂ ਦੇ ਨਾਲ ਬਣਿਆ ਹੋਇਆ?
ਸ਼ੰਭੂ ਬਾਰਡਰ ਤੇ ਲਗਾਤਾਰ ਤਣਾਅ ਦਾ ਮਾਹੌਲ ਬਣਿਆ ਹੋਇਆ। ਇਸ ਸਮੇਂ ਦੀ ਤਾਜ਼ਾ ਤਸਵੀਰ ਵੀ ਦਿਖਾ ਦਿੰਦੇ ਹਾਂ। ਕੱਲ ਬਹੁਤ ਜ਼ਿਆਦਾ ਤਣਾਅ ਸੀਗਾ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋ ਗਏ ਸੀ ਤੇ ਜਦੋਂ ਆਂਸੂ ਗੈਸ ਦੇ ਗੋਲੇ ਸਿੱਟੇ ਗਏ ਸੀ ਤਾਂ ਬਹੁਤ ਸਾਰੇ ਕਿਸਾਨਾਂ ਦੇ ਇਹ ਆਂਸੂ ਗੈਸ ਦੇ ਗੋਲੇ ਲੱਗੇ, ਪਲਾਸਟਿਕ ਦੀਆਂ ਗੋਲੀਆਂ ਲੱਗੀਆਂ, ਜਿਹਦੇ ਕਰਕੇ ਕਾਫੀ ਜ਼ਖਮ ਵੀ ਹੋਏ। ਸਾਡੇ ਨਾਲ ਇੱਥੇ ਨਿਹੰਗ ਸਿੰਘ ਹੋਣਗੇ ਜਿਨ੍ਹਾਂ ਦੇ ਇੱਕ ਆਂਸੂ ਗੈਸ ਦਾ ਗੋਲਾ ਲੱਗਿਆ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਡਾ ਜ਼ਖਮ ਹੋ ਗਿਆ ਸੀ, ਲੇਕਿਨ ਉਹਨਾਂ ਦੀ ਅੱਜ ਫਸਟ ਏਡ ਕੀਤੀ ਜਾ ਰਹੀ ਆ। ਮਹਿਲਾ ਜਿਹੜੇ ਡਾਕਟਰ ਨੇ ਉਹਨਾਂ ਵੱਲੋਂ ਫਸਟ ਏਡ ਦਿੱਤੀ ਜਾ ਰਹੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਡਮ, ਪਹਿਲਾਂ ਤਾਂ ਤੁਹਾਡਾ ਕੀ ਨਾਮ ਹੈਗਾ ਜੀ?
ਹਿਨਾ ਮੇਰਾ ਨੇਮ।
ਅੱਛਾ, ਕਿੱਥੋਂ ਆਏ, ਕਿੱਥੋਂ ਤੁਸੀਂ?
ਮੈਂ ਜਲੰਧਰ ਤੋਂ ਆਈ।
ਕਿਹੜੀ ਆਰਗੇਨਾਈਜੇਸ਼ਨ ਹੈ ਜੀ ਤੁਹਾਡਾ? ਐਨਜੀਓ?
ਆਰਗੇਨਾਈਜੇਸ਼ਨ ਨਹੀਂ ਹੈ, ਆਪਾਂ ਪ੍ਰਾਈਵੇਟ ਹੀ ਆਪਣੀ ਐਂਬੂਲੈਂਸ ਲੈ ਕੇ ਆਏ ਸੀ। ਜਿੱਦਾਂ ਆਪਾਂ ਦੇਖਿਆ ਕਿ ਇੱਥੇ ਲੋੜ ਹੈ ਸਾਡੀ ਤੇ ਆਪਾਂ ਇੱਥੇ ਪਹੁੰਚੇ।
ਹੂੰ ਹੂੰ ਅੱਛਾ, ਤੁਹਾਡੇ ਕਿਵੇਂ ਸੱਟ ਲੱਗ ਗਈ ਸੀ ਜੀ?
ਇਹ ਜੀ ਆਂਸੂ ਗੈਸ ਦੇ ਗੋਲੇ ਨਹੀਂ ਹੈਗੇ ਜੀ, ਇਹ ਗੋਲੀਆਂ ਸਿੱਧੀਆਂ ਮਾਰਦੇ ਆ ਜੀ।
ਮੇਰੇ ਦੋਤੇ
ਉਹ ਗੋਲੀ ਵੱਜੀ ਆ ਜੀ, ਜਿਹੜੀਆਂ ਪੈਲਟਸ ਹੁੰਦੀਆਂ ਨਾ, ਰਬੜ ਬੁਲੇਟਸ ਆ, ਉਹ ਉਹਨਾਂ ਨੇ ਸਨਾਈਪਰ ਉੱਥੇ ਬਿਠਾਏ ਹੋਏ ਆ।
ਅੱਛਾ, ਗੋਲੀ ਵੱਜੀ ਸੀਗੀ। ਅੱਛਾ ਅੱਛਾ, ਇੱਕ ਵੱਡੀ ਰਬੜ ਬੁਲੇਟ ਬਹੁਤ ਵੱਡੀ ਸੀਗੀ, ਉਹ ਵੱਜੀ ਆ ਜਾਂ ਛੋਟੀ ਵੱਜੀ?
ਉਹ ਨਹੀਂ ਜੀ, ਛੋਟੀਆਂ ਮਾਰਦੇ ਆ ਜਿਹੜੀਆਂ ਪੂਰੇ ਨਿਸ਼ਾਨੇ ਤੇ ਲੱਗਦੀਆਂ ਜੀ ਜਾ ਕੇ। ਹਾਂਜੀ, ਉਹਨਾਂ ਨੇ ਸਨਾਈਪਰ ਬਿਠਾਏ ਹੋਏ ਆ, ਉਹ ਮੱਥਿਆਂ 'ਚ ਮਾਰ ਰਹੇ ਆ।
ਅੱਛਾ ਅੱਛਾ,
20-25 ਬੰਦਿਆਂ ਦੇ ਤਾਂ ਮੱਥਿਆਂ 'ਚ ਮਾਰੀਆਂ ਸਿੱਧੀਆਂ।
ਕਾਫੀ ਸੀਰੀਅਸ ਇੰਜਰੀ ਵੀ ਹੋਈ ਹੈ, ਇੱਕ ਨੂੰ ਤਾਂ ਬੱਤੀ ਵੀ ਰੈਫਰ ਕਰਨਾ ਪੈ ਗਿਆ, ਬਹੁਤ ਜ਼ਿਆਦਾ ਉਹਦੇ ਸੱਟਾਂ ਲੱਗੀ।
ਹਾਂਜੀ, ਮੇਰੇ ਵੀ ਵੱਜੀ ਸੀ, ਦਮਾਲੇ ਕਰਕੇ ਬਚਾਅ ਹੋ ਗਿਆ। ਮੱਥਿਆਂ ਤੇ ਹੀ ਮਾਰਦੇ ਆ ਜੀ ਸਿੱਧੀਆਂ। ਉਹ ਕਿਸਾਨ ਹੱਥੇ ਖੜੇ ਆ, ਇੱਧਰ ਕੁਝ ਵੀ ਨਹੀਂ ਕਰ ਰਹੇ ਆ, ਨਾ ਟਰੈਕਟਰ ਆ ਉੱਤੇ, ਤੁਸੀਂ ਕੈਮਰਾ ਘੁਮਾ ਕੇ ਦੇਖ ਸਕਦੇ ਹੋ, ਨਾ ਕੁਝ ਹੋਰ ਚੀਜ਼ ਆ ਜੀ।
ਹੂੰ ਹੂੰ ਤੁਹਾਨੂੰ ਕੀ ਲੱਗਦਾ ਡਰ ਕਿਸ ਗੱਲ ਦਾ? ਤੁਹਾਡੇ ਕੋਲ ਕੋਈ ਹਥਿਆਰ ਹੈਗੇ ਆ ਕਿਸੇ ਤਰੀਕੇ ਦੇ? ਕਿਉਂਕਿ ਉਧਰ ਤਾਂ ਬਹੁਤ ਹਥਿਆਰ ਹੈਗੇ ਆ, ਲਗਾਤਾਰ ਮਾਰੇ ਵੀ।
ਡਰ ਇਹ ਆ ਜੀ, ਡਰ ਜੀ ਇਹ ਆ ਉਹਨਾਂ ਨੂੰ, ਉਹ ਹੈਗੇ ਆ ਝੂਠੇ ਬੰਦੇ ਆ ਜੀ। ਹੁਣ ਜਿਹੜੀ ਕਮਿਟਮੈਂਟ ਉਹਨਾਂ ਨੇ ਕਰ ਲਈ ਆ, ਉਹ ਉਹਨੂੰ ਪੂਰੀ ਨਹੀਂ ਕਰਨੀ ਚਾਹੁੰਦੇ ਆ ਜੀ। ਕਿਸਾਨਾਂ ਨਾਲ ਜਿਹੜੀ ਕਮਿਟਮੈਂਟ ਕੀਤੀ ਸੀ ਉਹਨਾਂ ਨੇ, ਉਹਨੂੰ ਪੂਰੀ ਨਹੀਂ ਕਰਨਾ ਚਾਹੁੰਦੇ, ਇਹੀ ਡਰ ਆ ਜੀ।
ਜੀ
ਤੇ ਜਿਹੜੇ ਆ ਨਿਹੱਥੇ ਕਿਸਾਨ ਆ, ਗਰੀਬ ਕਿਸਾਨ ਆ ਜੀ, ਇਹਨਾਂ ਦੇ ਜ਼ੁਲਮ ਢਾਹ ਕੇ ਉਹ ਸੋਚਦੇ ਆ ਵੀ ਇਹ ਦਬ ਜਾਣਗੇ, ਪਰ ਇਹ ਦਬਣ ਦਬਾਉਣ ਵਾਲੀ ਕੌਮ ਹੈ ਨਹੀਂ।
ਤੁਸੀਂ ਅੱਜ ਲੰਘੋਗੇ, ਦਿੱਲੀ ਵੱਲ ਕੂਚ ਕਰੋਗੇ?
ਇਹ ਤਾਂ ਜਥੇਬੰਦੀਆਂ ਦਾ ਫੈਸਲਾ ਆ ਜੀ। ਅਸੀਂ ਤਾਂ ਇਹਨਾਂ ਦੀ ਰਾਖੀ ਵਾਸਤੇ ਆਏ ਹੋਏ ਆ, ਕਿਸਾਨਾਂ ਨਾਲ ਆਏ ਹੋਏ ਆ ਜੀ।
ਬਿਲਕੁਲ, ਜਥੇਬੰਦੀਆਂ ਕੀ ਕੁਝ ਫੈਸਲਾ ਲੈਂਦੀਆਂ ਨੇ ਰਵਿੰਦਰ, ਉਸ ਤੇ ਹੀ ਕਿਸਾਨ ਜਿਹੜੇ ਨੇ ਇੰਤਜ਼ਾਰ ਦੇ ਵਿੱਚ ਨੇ।
ਇਹਨਾਂ ਨਾਲੋਂ ਅੱਗੇ ਵੱਧ ਕੇ ਅਸੀਂ ਲੜਾਂਗੇ ਤੇ ਪਹਿਲੀ ਗੋਲੀ ਜੇ ਲੱਗੀ ਤੇ ਅਸੀਂ ਆਪਣੀ ਹਿੱਕ ਤੇ ਖਾਵਾਂਗੇ ਇਹਨਾਂ ਨੂੰ, ਇਹਨਾਂ ਦਾ ਵਾਲ ਨਹੀਂ ਵਿੰਗਾ ਹੋਣ ਦਿੰਦੇ ਅਸੀਂ।
ਲੇਕਿਨ ਕੀ
ਤਾਂ ਸਾਡੇ ਨਾਲ ਇਹ ਮਹਿਲਾ ਡਾਕਟਰ ਵੀ ਨੇ, ਤੁਸੀਂ ਆਪਣੇ ਬਾਰੇ ਥੋੜਾ ਦੱਸ ਦਿਓ, ਕਦੋਂ ਤੋਂ ਇਹ ਸੇਵਾ ਕਰ ਰਹੇ ਹੋ ਤੁਸੀਂ?
ਅਸੀਂ ਪਰਸੋਂ ਸਵੇਰੇ ਇੱਥੇ 11-12 ਵਜੇ ਦੇ ਕਰੀਬ ਪਹੁੰਚ ਗਏ ਸੀਗੇ ਤੇ ਆਪਾਂ ਇੱਥੇ ਆ ਕੇ ਫਿਰ ਨਾਲ ਹੀ ਟ੍ਰੀਟਮੈਂਟ ਸਟਾਰਟ ਕਰ ਦਿੱਤਾ। ਹਜੇ ਤੱਕ ਆਪਾਂ 200 ਤੋਂ 300 ਪਲੱਸ ਕਿਸਾਨਾਂ ਦਾ ਟ੍ਰੀਟਮੈਂਟ ਕਰ ਚੁੱਕੇ ਹਾਂ।
ਅੱਛਾ, ਤੁਸੀਂ ਕਿਵੇਂ ਦੇਖਦੇ ਹੋ ਪਹਿਲਾਂ ਤਾਂ ਜਿਸ ਤਰੀਕੇ ਨਾਲ ਇਹ ਵਤੀਰਾ ਕੀਤਾ ਜਾ ਰਿਹਾ, ਤੁਹਾਨੂੰ ਕੀ ਲੱਗਦਾ ਇਹ ਹੋਣਾ ਚਾਹੀਦਾ ਹਿਊਮਨ ਐਂਗਲ?
ਬਿਲਕੁਲ ਵੀ ਨਹੀਂ ਹੋਣਾ ਚਾਹੀਦਾ। ਇੱਥੇ ਪਾਇਲਟ ਗਨ ਵੀ ਬੈਨ ਹੈ, ਜਦਕਿ ਜਿਹੜੀ ਨੈਸ਼ਨਲ ਇੱਦਾਂ ਸਟ੍ਰਾਈਕ ਹੁੰਦੀ ਹੈ, ਉਹਦੇ ਵਿੱਚ ਪਾਇਲਟਸ ਗਨ ਬੈਨ ਹੈ, ਜੋ ਕਿ ਸਰਕਾਰ ਯੂਜ਼ ਕਰ ਰਹੀ ਹੈ, ਜੋ ਬਹੁਤ ਹੀ ਜ਼ਿਆਦਾ ਗਲਤ ਹੈ ਔਰ ਬਹੁਤ ਲੋਕ ਘਾਇਲ ਵੀ ਹੋ ਰਹੇ ਆ ਉਹਦੇ ਨਾਲ। ਔਰ ਤੁਸੀਂ ਦੇਖ ਵੀ ਪਾ ਰਹੇ ਹੋ ਕਿ ਇਹਨਾਂ ਦਾ ਕਿੰਨਾ ਜ਼ਿਆਦਾ ਡੂੰਘਾ ਉਹ ਹੈਗਾ ਆ, ਜ਼ਖਮ ਹੈਗਾ ਹੈ ਤੇ ਉਹਦੇ ਵਿੱਚ ਪਸ ਪੈਣ ਦਾ ਕਿੰਨੀ ਇਨਫੈਕਸ਼ਨ ਆ। ਜੇ ਤੁਸੀਂ ਆਪਸ ਹੀ ਕੋਈ ਤੁਹਾਡੀ ਲੜਾਈ ਹੈ, ਕੋਈ ਗੱਲ ਕਰਨੀ, ਬੈਠ ਕੇ ਕਰ ਲਓ, ਵੀ ਇੱਦਾਂ ਨਹੀਂ, ਕਿਉਂਕਿ ਜਦੋਂ ਲੋਕਾਂ ਦੇ ਛਰਰੇ ਵੱਜਦੇ ਆ, ਉਹ ਇੰਨੇ ਡੀਪ ਜਾਂਦੇ ਆ, ਕੁਛ ਨਿਕਲ ਵੀ ਨਹੀਂ ਪਾਉਂਦੇ ਤੇ ਉਹ ਕਿੰਨੇ ਜ਼ਹਿਰੀਲੇ ਆ ਲੋਕਾਂ ਦੇ ਵਾਸਤੇ ਨਾ। ਬਹੁਤ ਹੀ ਗਲਤ ਗੱਲ ਹੈ, ਇੱਦਾਂ ਨਹੀਂ ਕਰਨਾ ਚਾਹੀਦਾ, ਬੈਠ ਕੇ ਸੋਲਿਊਸ਼ਨ ਕੱਢਣਾ ਚਾਹੀਦਾ ਇਸ ਗੱਲ ਦਾ ਨਾ। ਬਹੁਤ ਦੁੱਖ ਲੱਗਦਾ।
ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾ ਦਿੰਦੇ ਆ, ਕਿਉਂਕਿ ਕਿਸਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਏ ਨੇ ਆਪਣੇ ਹੱਕਾਂ ਦੇ ਲਈ, MSP ਦੀ ਮੰਗ ਨੂੰ ਲੈ ਕੇ ਇਕੱਠੇ ਹੋਏ ਨੇ ਤਮਾਮ ਕਿਸਾਨ। ਨਾਲ ਨਾਲ ਕਰਜ਼ ਮਾਫੀ ਦੀ ਗੱਲਬਾਤ ਹੈਗੀ ਆ, 200 ਦਿਨ ਮਨਰੇਗਾ ਦੇ ਵਿੱਚ ਕੰਮ ਕਰਨ ਦੀ ਗੱਲਬਾਤ ਹੈਗੀ ਆ ਕਿ ਇਹ ਰਾਈਟ ਮਿਲਣਾ ਚਾਹੀਦਾ। ਇਸ ਤੋਂ ਇਲਾਵਾ ਬਹੁਤ ਸਾਰੀਆਂ ਮੰਗਾਂ ਹੋਰ 10-12 ਹੈਗੀਆਂ ਜਿਨ੍ਹਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ। ਲੇਕਿਨ ਹਾਲ ਫਿਲਹਾਲ ਦੀ ਇਹ ਤਸਵੀਰ ਹੈਗੀ ਆ ਸ਼ੰਭੂ ਬਾਰਡਰ ਤੋਂ। ਸ਼ੰਭੂ ਬਾਰਡਰ ਤੇ ਅੱਜ ਤੀਸਰਾ ਦਿਨ ਹੈਗਾ, ਇੱਥੇ ਹੀ ਰਾਤ ਕੱਟੀ ਗਈ ਕੱਲ ਦੀ ਅਤੇ ਇੱਥੇ ਲੰਗਰ ਤਿਆਰ ਕੀਤੇ ਗਏ, ਚਾਹ ਦੇ ਲੰਗਰ ਤਿਆਰ ਕੀਤੇ ਜਾ ਰਹੇ ਨੇ।
ਜੀ ਬਿਲਕੁਲ, ਜਿਸ ਤਰ੍ਹਾਂ ਦੇ ਨਾਲ ਇੱਥੇ ਹਾਲਾਤ ਨੇ, ਯਕੀਨਨ ਰੋਸ ਵੀ ਹੈ ਕਿ ਇਸ ਤਰ੍ਹਾਂ ਦੇ ਨਾਲ ਤਸ਼ੱਦਦ ਢਾਈ ਜਾ ਰਹੀ ਹੈ। ਗੁਰਦਰਸ਼ਨ ਕੋਲ ਚਲਦੇ ਆ। ਗੁਰਦਰਸ਼ਨ, ਕਿਉਂਕਿ ਹੁਣ ਮੀਟਿੰਗ ਵੀ ਹੈ ਔਰ ਉੱਥੇ ਕੀ ਕਿਸਾਨ ਆਗੂ, ਕਿਸਾਨ ਜਥੇਬੰਦੀਆਂ ਇਕੱਠੇ ਹੋ ਕੇ ਅਗਾਂਹ ਲਈ ਫੈਸਲਾ ਕਰਦੀਆਂ ਨੇ, ਯਕੀਨਨ ਉਸ ਤੇ ਹੁਣ ਕਿਸਾਨ ਨਿਰਭਰ ਕਰ ਰਹੇ ਨੇ ਕਿ ਆਖਿਰ ਉਹਨਾਂ ਨੂੰ ਕੀ ਕੁਝ ਹੁਕਮ ਮਿਲਦਾ ਹੈ।
ਬਿਲਕੁਲ ਰਾਧਾ, ਮੀਟਿੰਗ ਦਿੱਲੀ ਵਾਲੀ ਮੀਟਿੰਗ ਦਾ ਵੱਖਰਾ ਹੈਗਾ ਤੇ ਇੱਥੇ ਕਹਿ ਸਕਦੇ ਹਾਂ ਕਿ ਹਰ ਰੋਜ਼ ਸਵੇਰੇ ਮੀਟਿੰਗ ਕੀਤੀ ਜਾਂਦੀ ਹੈ। ਅੱਜ ਦਾ ਜਿਹੜੀ ਕਿੱਦਾਂ ਦਾ ਮਾਹੌਲ ਜਿਹੜਾ ਰੱਖਣਾ ਹੈ, ਕਿਸਾਨਾਂ ਨੂੰ ਕਿਵੇਂ ਵਿਉਂਤਬੰਦੀ ਨਾਲ ਰੱਖਣਾ ਹੈ, ਸਾਰੀ ਮੀਟਿੰਗ ਹੁਣ ਤਕਰੀਬਨ ਗੱਲ ਕਹਿ ਸਕਦੇ ਹਾਂ ਕਿ ਤਕਰੀਬਨ 9:30 ਵਜੇ ਮੀਟਿੰਗ ਇੱਥੇ ਸਾਡੇ ਨਾਲ ਪ੍ਰਧਾਨ ਜੀ ਖੜੇ ਨੇ, ਉਹਨਾਂ ਨੇ ਕਰਨੀ ਹੈ। ਪਰ ਇੱਕ ਤੁਹਾਨੂੰ ਜ਼ਰੂਰ ਦੱਸ ਦਈਏ ਕਿ ਭਾਵੇਂ ਕਿਸਾਨ ਨੇ ਜਿਹੜੇ ਫੱਟੜ ਹੋ ਚੁੱਕੇ ਨੇ, ਪਰ ਫਿਰ ਵੀ ਜਿਹੜੇ ਹੌਸਲੇ ਬੁਲੰਦ ਨੇ। ਮੈਂ ਤੁਹਾਨੂੰ ਇੱਕ ਤਸਵੀਰ ਦਿਖਾਉਣ ਲੱਗਿਆ ਕਿ ਇਹ ਹਸਪਤਾਲ 'ਚ ਨਹੀਂ ਗਏ, ਇਹ ਇੱਥੇ ਦਿੱਲੀ ਕਹਿ ਸਕਦੇ ਹਾਂ ਕਿ ਖਨੌਰੀ ਬਾਰਡਰ ਤੇ ਤੈਨਾਤ ਨੇ। ਕੀ ਨਾਮ ਹੈ ਤੁਹਾਡਾ?
ਜਗਸੀਰ ਸਿੰਘ ਹੈ ਜੀ।
ਜੰਗਸੀਰ, ਤੁਸੀਂ ਆਪਦਾ ਇਲਾਜ ਕਰਾਉਣ ਲਈ ਕਿਉਂ ਨਹੀਂ ਗਏ?
ਇੱਥੇ ਤਾਂ ਪੁਰਾਣੇ ਬਜ਼ੁਰਗ ਆਈ ਸਾਨੂੰ, ਅਸੀਂ ਹਸਪਤਾਲ ਬਹੁਤ ਘੱਟ ਗਏ ਆ। ਪਹਿਲਾਂ ਕੋਈ ਮਾੜਾ ਮੋਟਾ ਉੱਤਰ ਅੱਤਰ ਜਾਂਦਾ ਸੀ ਨਾ, ਇੱਥੇ ਬਾਪੂ ਸੀ ਟਰਾਲੀ 'ਚ, ਲੱਖਾ ਸਿੰਘ ਵਾਲਾ ਟਰਾਲੀ 'ਚ ਆਏ ਸੀ, ਉਹਨਾਂ ਨੇ ਮੈਨੂੰ ਟੂਬਾ ਟਾਬਾ ਮਲ ਕੇ ਮੈਨੂੰ ਖੜਨ ਜੋਗਾ ਪੂਰਾ ਕਰਤਾ ਜੀ, ਪੂਰਾ ਸਹੀ ਕਰਤਾ ਉਹਨਾਂ ਨੇ। ਉਹ ਮੈਡੀਕਲ ਵਾਲੇ ਜਾਂ ਦਵਾਈਆਂ ਨਾਲ ਨਹੀਂ ਹੋ ਸਕਦੇ ਜਿਹੜੇ ਇੱਥੇ ਇਹਨਾਂ ਨੇ ਮੈਨੂੰ ਸੈੱਟ ਕੀਤਾ ਹੈਗਾ।
ਬਿਲਕੁਲ ਜੀ, ਇਹ ਜਿਹੜੇ ਨੌਜਵਾਨ ਨੇ ਇੱਥੇ ਇਹ ਵੀ ਦੱਸ ਦਈਏ ਕਿ ਜਿਹੜੇ ਕਹਿ ਸਕਦੇ ਹਾਂ ਦੇਸੀ ਇਲਾਜ ਦੇ ਨਾਲ ਜਿਹੜੇ ਮਾਹਰ ਨੇ ਉਹ ਵੀ ਕਿਸਾਨਾਂ ਦੇ ਨਾਲ ਆਏ ਹੋਏ ਨੇ, ਕਿਉਂਕਿ ਜੋ ਕੋਈ ਛੋਟੀ ਮੋਟੀ ਇੰਜਰੀ ਹੁੰਦੀ ਹੈ ਤਾਂ ਉਹ ਸਾਂਭ ਲੈਂਦੇ ਆ। ਪਰ ਪ੍ਰਧਾਨ ਜੀ, ਜੇ ਗੱਲ ਕੀਤੀ ਜਾਵੇ, ਪ੍ਰਧਾਨ ਜੀ, ਜਿਵੇਂ ਆਪਾਂ ਗੱਲ ਕਰਦੇ ਹਾਂ ਜਿਹੜੀ ਅੱਜ ਮੀਟਿੰਗ ਹੈ, ਕਿੱਦਾਂ ਦੇ ਹਾਲਾਤ ਰਹਿਣੇ? ਦੂਜੇ ਪਾਸੇ ਰਾਧਾ, ਜੇ ਹਰਿਆਣੇ ਦੀ ਗੱਲ ਕਰਨ ਲੱਗਿਆ ਮੈਂ, ਕਿਉਂਕਿ ਹਰਿਆਣੇ ਦੇ ਵਿੱਚ ਜਿਹੜੇ ਕਿਸਾਨ ਨੇ ਜਾਂ ਇੱਥੇ ਦਾਤਾ ਸਿੰਘ ਵਾਲਾ ਪਿੰਡ ਪੈਂਦਾ ਹੈ ਬਾਰਡਰ ਦੇ ਨਾਲ, ਉਸ ਪਿੰਡ ਦੇ ਅਸੀਂ ਕੱਲ ਤਸਵੀਰਾਂ ਦਿਖਾਈਆਂ ਸੀ ਕਿ ਉਸ ਪਿੰਡ ਦੇ ਜਿਹੜੇ ਲੋਕ ਨੇ, ਜੇ ਕਿਸਾਨ ਨੇ ਜਿਹੜੇ ਉੱਥੇ ਦੇ, ਉਹਨਾਂ ਦੇ ਘਰੇ ਜੇ ਕੋਈ ਪੰਜਾਬ ਦੇ ਵਿੱਚੋਂ ਕਿਸਾਨ ਵਗ ਜਾਂਦਾ, ਕੱਲ ਕੁਝ ਕਿਸਾਨ ਗਏ ਸੀ, ਉਹਨਾਂ ਨੇ ਤਸਵੀਰਾਂ ਲੈ ਕੇ ਆਏ ਨੇ, ਉਹਨਾਂ ਦੇ ਘਰੇ ਵੀ ਜਿਹੜੇ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਜਿਨ੍ਹਾਂ ਦੇ ਘਰੇ ਪੰਜਾਬ ਦੇ ਵਿੱਚੋਂ ਕੋਈ ਬੰਦਾ, ਬਾਰ-ਬਾਰ ਅਨਾਉਂਸਮੈਂਟ ਕਰਾਈ ਜਾਂਦੀ ਹੈ ਗੁਰਦੁਆਰਿਆਂ ਵਿੱਚੋਂ।
ਜੀ
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੀ
ਇਹ ਸਾਡੇ ਕੋਲੇ ਵੀ ਰਿਪੋਰਟ ਹੈਗੀ ਹੈ। ਕੱਲ ਇਹਨਾਂ ਨੇ ਸਾਰੇ ਪਿੰਡਾਂ ਦੇ ਨਾਲ, ਜਿਹੜੇ ਬਾਰਡਰਾਂ ਦੇ ਨਾਲ ਪਿੰਡ ਲੱਗਦੇ ਆ, ਅਨਾਉਂਸਮੈਂਟ ਕਰਾਈ ਹੈ ਵੀ ਜੇ ਕੋਈ ਪੰਜਾਬੀ ਤੁਹਾਡੇ ਘਰੇ ਹੈਗਾ, ਤੁਹਾਡੇ ਤੇ ਪਰਚਾ ਦਰਜ ਕੀਤਾ ਜਾਊਗਾ, ਤੁਹਾਡਾ ਲਾਇਸੈਂਸ ਕੈਂਸਲ ਕੀਤਾ ਜਾਊਗਾ, ਤੁਹਾਡੀਆਂ ਜਿਹੜੀਆਂ ਕਾਪੀਆਂ ਕੋਈ ਵਹੀਕਲ ਅਗਲਿਆਂ ਕੋਲੇ ਉਹ ਜ਼ਬਤ ਕੀਤੇ ਜਾਣਗੇ। ਬਹੁਤ ਜਿਹੜੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਉਹ ਵੀ ਖਾਸ ਕਰਕੇ ਆਰਮੀ ਵੱਲੋਂ। ਮੈਨੂੰ ਲੱਗਦਾ ਵੀ ਜਿਹੜਾ ਸਾਨੂੰ ਤਾਂ ਐ ਹਿੱਸੇ ਦੇ ਵਿੱਚ ਵੰਡਿਆ ਪਿਆ। ਅਸੀਂ ਬਹੁਤ ਛੋਟੇ ਸੀ ਜਦੋਂ ਧਰਮ ਯੁੱਧ ਮੋਰਚੇ ਦੀ ਗੱਲ ਚੱਲਦੀ ਸੀ, ਵੱਧ ਅਧਿਕਾਰਾਂ ਦੀ ਗੱਲ ਚੱਲਦੀ ਸੀ। ਕੀ ਸਾਨੂੰ ਅੱਜ ਉਹ ਜਿਹੜੇ ਇੰਨੇ ਸਮੇਂ ਤੋਂ ਬਾਅਦ ਕੇਂਦਰ ਸਰਕਾਰ ਸਾਨੂੰ ਉਹ ਯਾਦ ਕਰਾਉਣਾ ਚਾਹੁੰਦੀ ਹੈ? ਅਸੀਂ ਲੜ ਰਹੇ ਹਾਂ ਆਪਦੇ ਹੱਕਾਂ ਲਈ, ਜਿਹੜੇ ਦੇਸ਼ ਨੇ ਸਾਰੇ ਭੁੱਖਮਰੀ ਤੋਂ ਬਚਾਇਆ। ਜਦੋਂ ਪ੍ਰਧਾਨ ਮੰਤਰੀ ਝੋਲੀ ਅੱਡਦਾ ਹੁੰਦਾ ਸੀ ਕਿ ਅਨਾਜ ਨਹੀਂ, ਅੱਜ ਉਹ ਅਨਾਜ ਪੈਦਾ ਕਰਨ ਵਾਲੇ ਕਿਸਾਨਾਂ ਤੇ ਅਥਰੂ ਗੈਸ ਗੋਲੇ ਛੱਡੇ ਜਾ, ਮੇਰੇ ਹੱਥ ਦੇ ਵਿੱਚ ਹੈ, 12 ਬੋਲ ਦੇ ਜਿਹੜੇ ਉਹਨਾਂ ਨੇ ਛੱਡਿਆ, ਕਿਸਾਨ ਉੱਥੋਂ ਚੁੱਗ ਰਹੇ ਨੇ।
ਆਹ ਜਿਹੜਾ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਉਧਰੋਂ ਫਾਇਰਿੰਗ ਵੀ ਹੋ ਰਹੀ ਆ, 12 ਬੋਰ ਦੇ ਕਰ ਅਸੀਂ ਨੇੜਿਓਂ ਜ਼ਰੂਰ ਦਿਖਾਵਾਂਗੇ ਕਿ ਇੱਕ ਪਾਸੇ ਸਰਕਾਰ ਕਹਿ ਰਹੀ ਆ ਅਸੀਂ ਸਿਰਫ ਅਥਰੂ ਗੈਸ ਦੇ ਗੋਲੇ ਸੁੱਟ ਰਹੇ ਹਾਂ, ਇਹ ਨੌਜਵਾਨਾਂ ਨੂੰ ਫੱਟੜ ਕਰ ਰਹੀ ਹੈ, ਇਹਦੇ ਵਿੱਚ ਸਰਲੇ ਨੇ ਜਿਹੜੀਆਂ ਤਸਵੀਰਾਂ ਦਿਖਾਵਾਂਗੇ ਤੁਹਾਨੂੰ ਕਿ ਇਹ।
ਜੀ ਬਿਲਕੁਲ, ਔਰ ਇਸੇ ਦਾ ਲੈ ਕੇ ਰੋਸ ਜਿਹੜਾ ਹੈ ਕਿਸਾਨਾਂ ਦੇ ਵਿੱਚ ਪਾਇਆ ਜਾ ਰਿਹਾ ਹੈ ਕਿ ਆਖਿਰ ਇਸ ਤਰ੍ਹਾਂ ਦੇ ਨਾਲ ਕਿਉਂ ਤਸ਼ੱਦਦ ਢਾਈ ਜਾ ਰਹੀ, ਜਦਕਿ ਉਹ ਤਾਂ ਨਿਹੱਥੇ ਨੇ, ਸਿਰਫ ਆਪਣੀ ਗੱਲ ਕਹਿਣ ਦੇ ਲਈ ਅੱਗੇ ਵਧਣਾ ਚਾਹੁੰਦੇ ਨੇ, ਲੇਕਿਨ ਸਰਕਾਰ ਇੱਥੇ ਲਗਾਤਾਰ ਤਸ਼ੱਦਦ ਢਾ ਰਹੀ ਹੈ। ਬਹੁਤ ਬਹੁਤ ਸ਼ੁਕਰੀਆ ਰਵਿੰਦਰ ਅਤੇ ਗੁਰਦਰਸ਼ਨ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਲੇਕਿਨ ਅੱਗੇ ਤੁਹਾਡੇ ਤੋਂ ਲਗਾਤਾਰ ਅਪਡੇਟ ਤਸਵੀਰਾਂ ਪਹੁੰਚਾਵਾਂਗੇ। ਸੋ ਫਿਲਹਾਲ ਕਿਸਾਨ ਇੱਥੇ ਡਟੇ ਹੋਏ ਨੇ। ਅੱਜ ਦਿਨ ਭਰ ਕੀ ਕੁਝ ਹੁੰਦਾ ਹੈ, ਕੀ ਕੁਝ ਘਟਨਾਕ੍ਰਮ ਵਾਪਰਦਾ ਹੈ, ਨਜ਼ਰ ਸਾਡੀ ਬਣੀ ਹੋਈ ਹੈ। ਛੋਟੀ ਜਿਹੀ ਬ੍ਰੇਕ ਲਈ ਰੁਕ ਲੈਂਦੇ ਹਾਂ।